ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਅੱਜ ਰਾਤ ਪੰਜਾਬ ਦੇ ਵਿੱਚ ਬੱਦਲਵਾਈ ਸਿਸਟਮ ਇੱਕ ਐਂਟਰ ਕਰ ਚੁੱਕਿਆ ਹੈ। ਉਹ ਕੀ ਮੀਂਹ ਦੀ ਸੰਭਾਵਨਾ ਹੈ, ਬੱਦਲਵਾਈ ਕਿਵੇਂ ਦੀ ਰਹੇਗੀ, ਕੀ ਬੱਦਲਵਾਈ ਦੇ ਨਾਲ ਗਰਜ ਚਮਕ ਦੇ ਹਾਲਾਤ ਬਣ ਸਕਦੇ ਨਹੀਂ, ਤਾਂ ਇਹ ਵੀਡੀਓ ਤੁਹਾਡੇ ਤੱਕ ਪਹੁੰਚਦੀ ਕਰ ਰਹੇ ਹਾਂ। ਬੱਦਲਵਾਈ ਸਿਸਟਮ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਉੱਪਰ ਇੱਥੇ ਪੱਛਮੀ ਰੂਪ ਦੇ ਵਿੱਚ ਬਣਨੇ ਸ਼ੁਰੂ ਹੋ ਚੁੱਕੇ ਨੇ। ਫਿਲਹਾਲ ਇਹ ਬੱਦਲਵਾਈ ਸਿਸਟਮ ਹਲਕੇ ਤੋਂ ਦਰਮਿਆਨੇ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦਾ ਕੀ ਹਾਲਾਤ ਹੈ, ਕਮੈਂਟ ਕਰਕੇ ਦੱਸ ਦਿਓ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਵੀ ਲਿਖ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਦਿਨ ਦੇ ਸਮੇਂ ਚੰਗੀ ਧੁੱਪ ਲੱਗੀ ਹੈ, ਪੱਛਮੀ ਅਤੇ ਪੂਰਬੀ ਹਵਾ ਮਿਕਸ ਰੂਪ ਦੇ ਬਹੁਤੇ ਇਲਾਕਿਆਂ ਵਿੱਚ ਚੱਲੀ ਹੈ, ਜਿਸ ਦੇ ਕਾਰਨ ਠੰਡ ਅਤੇ ਗਰਮੈਸ਼ ਦਾ ਮਾਹੌਲ ਮਿਕਸ ਰੂਪ ਵਿੱਚ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਅਗਰ ਗੱਲ ਕੀਤੀ ਜਾਵੇ ਤਾਂ ਦਿਨ ਦੇ ਸਮੇਂ ਤਾਪਮਾਨ 25 ਡਿਗਰੀ ਤੋਂ ਪਾਰ ਸਨ ਤੇ ਅੱਜ ਰਾਤ ਦੇ ਤਾਪਮਾਨ ਵੀ 14-15 ਡਿਗਰੀ ਤੱਕ ਬਣਦੇ ਹੋਏ ਦਿਖਾਈ ਦੇਣਗੇ। ਮੌਸਮ ਦੇ ਵਿੱਚ ਕੋਈ ਫਿਲਹਾਲ ਵੱਡਾ ਬਦਲਾਅ ਨਹੀਂ ਹੈ। ਅੱਜ ਰਾਤ ਬੱਦਲਵਾਈ ਦਾ ਮਾਹੌਲ ਬੇਸ਼ੱਕ ਰਹੇਗਾ, ਹਲਕੀ ਦਰਮਿਆਨੀ ਬੱਦਲਵਾਈ ਹਵਾ ਦੇ ਨਾਲ ਟਰੈਵਲ ਕਰਦੀ ਹੋਈ ਰਾਤ ਦੇ ਸਮੇਂ ਦਿਖਾਈ ਦੇਵੇਗੀ। ਕਿਸਾਨਾਂ ਨੂੰ ਫਿਲਹਾਲ ਕੋਈ ਵੱਡੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹਜੇ 12 ਤੋਂ 13 ਤਰੀਕ ਦੇ ਬਾਅਦ ਹੀ ਜਿਹੜੇ ਸਿਸਟਮ ਨੇ ਪੰਜਾਬ ਦੇ ਵਿੱਚ ਗਰਜ ਚਮਕ ਕਰ ਸਕਦੇ ਨੇ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਹਾਲਾਤ ਕਾਫੀ ਹੱਦ ਤੱਕ ਠੀਕ ਨੇ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਅੱਜ ਰਾਤ ਬੱਦਲਵਾਈ ਟਰੈਵਲ ਕਰਨ ਦੇ ਕਾਰਨ ਠੰਡ ਅਤੇ ਗਰਮੈਸ਼ ਦਾ ਮਾਹੌਲ ਮਿਕਸ ਰੂਪ ਵਿੱਚ ਦੇਖਣ ਨੂੰ ਮਿਲੇਗਾ। ਹੁਣ ਰਾਤ ਦੇ ਜਿਹੜੇ ਤਾਪਮਾਨ ਨੇ ਹਲਕੇ ਦਰਮਿਆਨੇ ਵੱਧ ਚੁੱਕੇ ਨੇ ਤੇ ਹਲਕੀ ਦਰਮਿਆਨੀ ਗਰਮੈਸ਼ ਹੁਣ ਸਾਨੂੰ ਜਿਹੜੀ ਫੀਲ ਹੋਣੀ ਸ਼ੁਰੂ ਹੋ ਚੁੱਕੀ ਹੈ। ਬਾਕੀ ਮੀਂਹ ਦੀ ਸੰਭਾਵਨਾ ਜਿਹੜੀ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇਗੀ ਤਾਂ 13 ਤੋਂ ਲੈ ਕੇ 16 ਤਰੀਕ ਤੱਕ ਜਿਹੜੀ ਮੀਂਹ ਦੀ ਸੰਭਾਵਨਾ ਹੈ, ਉਹਦੇ ਬਾਰੇ ਇੱਕ ਸਪੈਸ਼ਲ ਵੀਡੀਓ ਤੁਹਾਨੂੰ ਅਸੀਂ ਪਹਿਲਾਂ ਜਾਰੀ ਕਰ ਚੁੱਕੇ ਹਾਂ। ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਅੱਜ ਰਾਤ ਵੈਸੇ ਮੌਸਮ ਓਵਰਆਲ ਠੀਕ ਹੈ। ਬਾਕੀ ਅਗਲੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ, ਧੰਨਵਾਦ।